5 ਕੁਇੰਟਲ ਤਾਰ ਜੀ ਅਸੀਂ ਘੋਲੀਆ, ਰਣੀਆਂ ਤੇ ਰੌਕੇ ਤਿੰਨਾਂ ਪਿੰਡਾਂ ਦੇ ਵਿਚਾਲਿਓਂ ਫੜੇ ਆ ਬੰਦੇ। ਦਿਨੇ ਚੋਰੀ ਕਰਦੇ ਸੀ ਬਾਈ, ਦਿਨੇ। ਰਾਤ ਨੂੰ ਤਾਂ ਹੁੰਦੀ ਆ, ਦਿਨੇ ਚੋਰੀ ਹੋਈ ਅੱਜ।
ਕਿਹੜਾ ਘੋਲੀਆ? ਛੋਟਾ ਘੋਲੀਆ ਕਿ ਵੱਡਾ?
ਛੋਟਾ, ਛੋਟਾ।
ਕਿੰਨੇ ਬੰਦਿਆਂ ਤੁਸੀਂ ਇਹ ਕੰਮ ਕਰਦੇ?
ਇਹ ਤਿੰਨ ਜਣੇ ਆ ਜੀ।
ਕਿੰਨੇ ਟਾਈਮ ਤੋਂ ਕਰਦੇ ਆ?
ਇਹ ਅੱਜ ਇੱਕ ਦੂਜਾ ਟਾਈਮ।
ਨਹੀਂ, ਪਹਿਲਾਂ ਜਿਹੜਾ ਪਹਿਲਾ ਜਾਣ ਸੀ, ਕਿੱਥੇ ਵੇਚੀਆਂ ਤਾਰਾਂ ਤੁਸੀਂ?
ਉਹ ਫੌਜੀ ਨੂੰ।
ਕਿਹੜੇ ਫੌਜੀ ਨੂੰ?
ਕਿਹੜਾ?
ਕਿਹੜਾ ਫੌਜੀ ਆ ਉਹ?
ਜਿਹੜਾ ਇੱਕ ਕਵਾਰ ਕਾ ਛੱਡ ਕੇ ਦੂਜਾ।
ਰਾਤ ਨੂੰ ਵੇਚ ਕੇ ਆਉਣੇ ਕਿ ਦਿਨੇ ਵੇਚ ਕੇ ਆਉਣੇ ਉਹਨੂੰ?
ਨਹੀਂ, ਉਹਨੂੰ ਜਦ ਗੱਲ ਕਰਕੇ ਜਾਂਦੇ ਨੇ ਫੋਨ ਤੇ।
ਹੈਂ? ਨੰਬਰ ਕਿੰਨਾ ਉਹਦਾ ਯਾਦ ਆ?
ਨੰਬਰ ਬਾਈ ਨੂੰ ਲਿਖਾਇਆ ਸੀ।
ਦੱਸੋ।
ਬੋਲ, ਦੁਬਾਰਾ ਬੋਲ।
96 45 18 299।
ਹਾਂ। ਅੱਛਾ, ਇੱਕ ਵਾਰੀ ਤੁਸੀਂ ਤਾਰਾਂ ਵੇਚਦੇ, ਤੁਹਾਨੂੰ ਉਹਦਾ ਨੰਬਰ ਵੀ ਚੇਤੇ ਹੋ ਗਿਆ?
ਨੰਬਰ ਉਹਦਾ ਲਿਖ ਕੇ ਲਿਆ ਦਿੱਤਾ ਸੀਗਾ ਜੀ ਉਹਨੇ।
ਨੰਬਰ ਚੇਤੇ ਬੜੀ ਛੇਤੀ ਹੋਇਆ ਤੇਰੇ? ਨੰਬਰ ਚੇਤੇ ਬੜੀ ਛੇਤੀ ਹੋਇਆ ਤੇਰੇ?
ਨੰਬਰ ਦਾ ਯਾਰ।
ਸੱਚ ਦੱਸ ਦੋ, ਕਿੰਨੇ ਟਾਈਮ ਤੋਂ ਕੰਮ ਕਰਦੇ ਆ?
ਸਾਰਿਆਂ ਦੇ ਨਾਂ ਲੈ ਦੇ, ਜਿੰਨੇ ਬੰਦੇ ਆ।
ਕਿੰਨੇ ਬੰਦੇ ਆ?
ਹਾਂ।
ਨਹੀਂ ਆਈ।
ਇਹ ਤੁਹਾਡੇ ਕੁੱਟ।
ਆਹ ਤਾਰਾਂ ਜਿਹੜੀਆਂ ਵੱਢੀਆਂ ਇੰਨੀਆਂ ਸਾਰੀਆਂ, ਕਦੋਂ ਵੱਢੀਆਂ ਹੋਈਆਂ ਤੁਹਾਡੀਆਂ? ਕਦੋਂ ਵੱਢੀਆਂ ਇਹ?
ਇਹ ਪਰਸੋਂ ਦੀਆਂ ਵੱਢੀਆਂ ਜੀ।
ਕਿੱਥੋਂ ਵੱਢੀਆਂ ਇਹ?
ਇਹ ਇਧਰੋਂ ਬੱਧਨੀ ਤੋਂ।
ਬੱਧਨੀ ਕਿਹੜੀ ਤੋਂ? ਸੱਚ ਦੱਸਿਓ।
ਉਹ ਸੇਮ ਤੋਂ।
ਪਹਿਲਾਂ ਜਿਹੜਾ ਰਾਊ ਵਾਲੇ ਪਾਸੇ ਉਧਰੋਂ ਤਾਰਾਂ ਵੱਢੀਆਂ ਹੋਈਆਂ, ਉਹ ਤਾਰਾਂ ਕਿੱਥੇ ਆ?
ਨਹੀਂ, ਉਹ ਨਹੀਂ ਜੀ, ਉਧਰ ਨਹੀਂ ਆਈ।
ਜਾਂ ਜਿਹੜਾ ਜਿੰਨੇ ਵੀ ਤੁਸੀਂ ਉਹ
ਬਾਈ ਘੋਲ ਕੇ ਪਿੰਡੋਂ ਤਾਰਾਂ ਪਾਈ ਜਾਂਦੇ, ਉਹ ਤਾਰਾਂ ਵੱਢ ਕੇ ਲੈ ਕੇ ਰਾਤ।
ਉਹਦੇ ਰਾਤ
ਨਹੀਂ, ਉੱਥੋਂ ਨਹੀਂ ਆਈ।
ਆਉਂਦੇ ਆ ਪਿੰਡੋਂ ਨਹੀਂ ਆਉਂਦੇ। ਆਹ ਐਡੀ ਤਾਰ ਕਿੱਥੇ, ਆਹ ਐਡੀ ਕਿੱਥੋਂ ਲਿਆਂਦੀ ਵੱਢ ਕੇ?
ਇਹ ਬੱਧਨੀਓਂ ਲਿਆਂਦੀਆਂ ਜੀ, ਅਸੀਂ ਝੂਠ ਨਹੀਂ ਮਾਰਦੇ।
ਨਹੀਂ, ਰੱਖਣਾ ਕਿੱਥੇ ਸੀ ਇਹ? ਰੱਖਣਾ ਕਿੱਥੇ ਸੀ?
ਓਏ, ਉੱਧਰ ਹੀ ਰੱਖਣਾ ਸੀਗਾ, ਅੱਜ ਤੜਕੇ ਲੈ
ਨਾ ਕੀ ਅੜੀ ਤੇਰਾ ਇਹ ਨਾਂ? ਚੁੱਪ ਚੁੱਪ।
ਇੱਕ ਮਿੰਟ, ਇੱਕ ਮਿੰਟ। ਤੇਰਾ ਕਾਕੇ ਕੀ ਨਾਂ?
ਤੇਰਾ ਨਾਂ ਕੀ ਆ?
ਤੇਰੇ ਪਿਓ ਦਾ ਕੀ ਨਾਂ? ਇੱਕ ਮਿੰਟ। ਹੈਂ?
ਇੱਧਰ ਨੂੰ ਬੋਲ।
ਨਿਰਮਲ ਸਿੰਘ। ਕਿਹੜੀ ਜਾਤ, ਕਿਹੜੀ ਜਾਤੀ ਦਾ? ਮਜ਼੍ਹਬੀ ਸਿੱਖ। ਤੇਰਾ ਵੀ ਕਾਕਾ ਕੀ ਨਾਂ?
ਮੇਰਾ ਨਾਂ ਸੰਦੀਪ ਹੈ ਜੀ।
ਪਿਓ ਦਾ ਨਾਂ? ਗੁਰਪ੍ਰੀਤ।
ਹਾਂਜੀ।
ਕਿੰਨੇ ਭੈਣ ਭਰਾ ਤੁਸੀਂ?
ਪੰਜ ਭੈਣਾਂ, ਤਿੰਨ ਭੈਣਾਂ, ਦੋ ਭਰਾ ਜੀ।
ਤੇ ਤੂੰ ਵੱਡਾ ਕਿ ਛੋਟਾ?
ਛੋਟਾ।
ਹੈਂ? ਤੇਰੀ ਜਾਤੀ ਕਿਹੜੀ ਆ? ਮਜ਼੍ਹਬੀ ਸਿੱਖ ਆ। ਤੇਰਾ ਵੀ ਕਾਕਾ?
ਕੀ ਨਾਮ?
ਇੱਧਰ ਬੋਲ, ਇੱਧਰ।
ਹੈਂ? ਪਿਓ ਦਾ ਕੀ ਨਾਂ? ਗੁਰਦਾਸ ਸਿੰਘ। ਤੇ ਹੁਣ ਆਹ ਗੋਡੇ ਜਿਹੇ ਘੜੀਸਦਾ ਤੇ ਜਦੋਂ ਵੱਢਦੇ ਉਦੋਂ ਨਹੀਂ ਪਤਾ?
ਕਿਹੜਾ ਤੁਹਾਡਾ ਤਿੰਨਾਂ ਦਾ ਪਿੰਡ ਕਿਹੜਾ ਤੁਹਾਡਾ?
ਘੋਲ ਗਈ ਆ ਜੀ।
ਵੱਡਾ ਛੋਟਾ?
ਕੁਛ ਨਹੀਂ ਹੋਇਆ ਵਾ।
ਆ ਬਾਈ ਜੀ ਫੜਿਆ ਮਾਲਕਾਂ ਦੇ ਡੇਰੇ ਤੋਂ ਥੋੜਾ ਜਿਹਾ ਅੱਗਾ।
ਤਿੰਨ ਚੋਰ ਫੜੇ ਆ, ਇੰਨੀਆਂ ਤਾਰਾਂ। ਸੰਦ ਵੀ ਪੂਰੇ ਆ।
ਹਾਂਜੀ ਬਾਈ। ਰਾਤ ਨੂੰ ਨਹੀਂ ਜਾਣਾ ਕਿ ਦਿਨੇ?
ਨਹੀਂ, ਹੱਥ ਨੇ ਦੇ ਆਈ ਜੀ।
ਹੈਂ?
ਹੱਥ ਨੇ ਦੇ ਕੇ ਆਈ।
ਆਥਣੇ ਦੇ ਕੇ ਆਉਣਾ ਇਹਨੂੰ।
ਹਾਂਜੀ।
ਇਹ ਕੀ ਰੇਟ? 80 ਰੁਪਏ ਦਿੰਦੇ ਆ?
ਕਿੰਨੇ ਰੁਪਏ?
80 ਰੁਪਏ ਬਾਹਰ ਕਦੋਂ
ਕਰਦਾ ਤੁਹਾਡਾ ਇਹ? ਹੈ?
80 ਰੁਪਏ।
80 ਰੁਪਏ ਕਿਲੋ।
ਸੋਥੋਂ ਇਹ ਬੰਡਲ ਲੈਂਦਾ ਕਿ ਕੱਟ ਕੇ ਲੈਂਦਾ? ਇਹ ਛੋਟੇ ਟੋਟੇ, ਐ ਟੋਟੇ ਬਣਾ ਕੇ ਲੈਂਦਾ?
ਕਰਦੇ ਹੀ ਨੇ।
ਆਹ ਤਾਰਾਂ ਕੱਟ ਕੱਟ ਕੇ ਆਏ, ਠੀਕ ਆ ਨਾ? ਦੇਖ ਲਓ।
ਆ ਚੜ੍ਹਨ ਵਾਲਾ ਜੁਗਾੜ ਦਿਖਾਈਂ ਮਾੜਾ ਜਿਹਾ।
ਆ ਇਹਨਾਂ ਕੋਲੇ ਜੀ ਸਾਰੇ ਸੰਦੇ ਬਣੇ ਹੋਏ ਆ, ਆਹ ਵੀ, ਆਹ ਵੀ।
ਆਹ ਸੰਦ ਵੀ ਦਿਖਾਓ ਨਾਲ।
ਆਹ ਕਟਰ ਆ ਇਹਨਾਂ ਕੋਲੇ।
ਲੋਹੇ ਦਾ ਚੋਰ, ਲੋਹੇ ਦਾ ਚੋਰ, ਕਬਾੜੀਆ ਤਾਰਾਂ ਦਾ ਚੋਰ, ਤਾਰਾਂ ਦਾ ਚੋਰ, ਤਾਰਾਂ ਦਾ ਚੋਰ, ਸਾਰੇ ਚੋਰ ਫੌਜੀ ਨਾਲੇ, ਸਾਰੇ ਚੋਰ ਫੌਜੀ ਨਾਲੇ। ਫੌਜੀ ਹਾਏ ਹਾਏ, ਫੌਜੀ ਹਾਏ ਹਾਏ, ਹਾਏ ਹਾਏ ਹਾਏ, ਫੌਜੀ ਮਰ ਗਿਆ, ਹਾਏ ਹਾਏ, ਫੌਜੀ ਮਰ ਗਿਆ, ਹਾਏ ਹਾਏ, ਫੌਜੀ ਕੁਆੜ ਤਰਸੇਮ ਫੌਜੀ ਸਿਰੇ ਦਾ ਚੋਰ ਬਣ ਗਿਆ, ਸਿਰੇ ਦਾ ਚੋਰ, ਸਿਰੇ ਦਾ ਚੋਰ। ਬਾਈ ਫੌਜੀ ਸਿਰਾ ਚੋਰ, ਸਿਰਾ ਚੋਰ। ਕਰਨ ਆਏ ਆ, ਰੌਕੇ ਕਲਾਂ ਤੋਂ ਅਸੀਂ ਆਏ ਆ ਬਾਈ। ਕੋਈ ਵੀ ਵੀਰ ਉਹਦੀ ਜ਼ਮਾਨਤ ਦੇਣ ਨਾ ਜਾਵੇ, ਅਸੀਂ ਉਹ ਤੇ ਪਰਚਾ ਕਰਾ ਚੁੱਕੇ ਆ। ਸਾਰਾ ਰੌਕੇ ਪਿੰਡ 'ਚ ਜਿੰਨੀਆਂ ਕੇਬਲ ਤਾਰਾਂ ਤੁਹਾਡੇ ਏਰੀਏ 'ਚ ਲੈਂਦੇ ਆ, ਉਹ ਜਿਹੜਾ ਫੌਜੀ ਚੜੈਕ ਜ਼ਿੰਮੇਵਾਰ ਆ ਉਹਦਾ। ਉਹ ਤੇ ਇਸ ਵਕਤ ਬੱਧਨੀ ਕਲਾਂ ਥਾਣੇ 'ਚ ਪਰਚਾ ਹੋ ਗਿਆ ਉਹਦੀ। ਕੋਈ ਤਰਸੇਮ ਸਿੰਘ ਫੌਜੀ, ਪੁੱਤਰ ਸਰਦਾਰ ਬਸ਼ੌਰਾ ਸਿੰਘ, ਉਹ ਤੇ ਬਾਈ ਅਸੀਂ ਪਰਚਾ ਕਰਾ ਚੁੱਕੇ ਆ। ਇਸ ਤੋਂ ਬਾਅਦ ਉਹਦੀ ਪਿੰਡ ਦੀ ਕੋਈ ਪੰਚਾਇਤ ਮੈਂਬਰ ਜਾਂ ਕੋਈ ਵੀ ਮੋਹਤਬਰ ਬੰਦਾ ਉਹਦੀ ਜ਼ਮਾਨਤ ਨਾ ਦੇਣ ਜਾਵੇ। ਅਸੀਂ ਉਹ ਤੇ ਸਖਤ ਕਾਰਵਾਈ ਕਰਾਵਾਂਗੇ। ਅਸੀਂ ਸਾਰੇ ਵੀਰਾਂ ਨੂੰ, ਜੇ ਸਾਡੇ ਪਿੰਡਾਂ 'ਚ ਕਿਤੇ ਵੀ ਚੋਰੀ ਹੁੰਦੀ ਆ ਤੇ ਫੌਜੀ ਤੇ ਕਾਰਵਾਈ ਕਰਾ ਦਿਓ, ਤੁਹਾਡੀ ਚੋਰੀ ਫੜੀ ਜਾਊ ਬਾਈ।
ਫੜੀ ਜਾਊ ਜੀ।
ਅਸੀਂ ਆਪ ਅੱਜ ਖੁਦ ਫੜਿਆ ਉਹਨੂੰ, ਉਹਦੇ ਤੇ ਸਮਾਨ ਰਾਤ ਨੂੰ ਉਹ ਵੇਚ ਕੇ ਜਾਂਦੇ ਆ ਸਮਾਨ ਉਹਦੇ ਕੋਲੇ। ਅੱਜ ਅਸੀਂ ਦਿਨੇ ਫੜਿਆ ਬਾਈ ਬੰਦੇ ਤੇ ਇਹਦੇ ਕੋਲੇ ਰਾਤ ਨੂੰ ਵੇਚਣ ਆਉਂਦੇ ਆ। ਇਹਦੀ ਰਿਕਾਰਡਿੰਗ, ਇਹਦੀ ਵੀਡੀਓ, ਜਿਹੜਾ ਵੀ ਪ੍ਰੂਫ ਤੁਹਾਨੂੰ ਚਾਹੀਦਾ ਹੋਇਆ ਰੌਕੇ ਕਲਾਂ ਤੋਂ ਸਾਥੋਂ ਆ ਕੇ ਪੰਚਾਇਤ ਤੋਂ ਜਾਂ ਜਿਹਤੋਂ ਵੀ ਮੋਹਤਬਰ ਬੰਦੇ ਦਾ ਲੈ ਲਿਓ, ਵੀਡੀਓ ਰਿਕਾਰਡਿੰਗ ਮਿਲੂਗੀ। 5 ਕੁਇੰਟਲ ਤਾਰ ਜੀ ਅਸੀਂ ਘੋਲੀਆ, ਰੜੀਆਂ ਤੇ ਰੌਕੇ ਤਿੰਨਾਂ ਪਿੰਡਾਂ ਦੇ ਵਿਚਾਲਿਓਂ ਫੜੇ ਆ ਬੰਦੇ। ਦਿਨੇ ਚੋਰੀ ਕਰਦੇ ਸੀ ਬਾਈ, ਦਿਨੇ, ਰਾਤ ਨੂੰ ਤਾਂ ਹੁੰਦੀ ਆ, ਦਿਨੇ ਚੋਰੀ ਹੋਈ ਅੱਜ। ਤੇ ਅਸੀਂ ਬੇਨਤੀ ਕਰਦੇ ਆ ਚੜੈਕ ਪਿੰਡ ਮੂਹਰੇ, ਸਾਰੇ ਮੂਹਰੇ, ਤੁਹਾਡੇ ਪਿੰਡ 'ਚ ਕੋਈ ਵੀ ਚੋਰੀ ਹੁੰਦੀ ਆ, ਫੌਜੀ ਜ਼ਿੰਮੇਵਾਰ।
ਇਹਨੂੰ ਫੜ ਲਿਆ, ਇਹਨੂੰ ਫੜ ਲਿਆ।
ਤੇ ਅਸੀਂ ਇਹਨੂੰ ਅਸੀਂ ਲੜਾਂਗੇ, ਪਰ ਸਾਰੀ ਪੰਚਾਇਤ ਤੁਸੀਂ ਸਾਥ ਦਿਓ, ਕੋਈ ਜ਼ਮਾਨਤ ਨਾ ਕਰਾਇਓ। ਤੇ ਅਸੀਂ ਧਰਨਾ ਲਾਉਣਾ ਬਾਈ ਲਗਾਤਾਰ ਉਹਦੀ ਬਾਰ ਮੂਹਰੇ ਹੁਣ, ਜਿੰਨੀ ਦੇਰ ਉਹਨੂੰ ਪੁਲਿਸ ਚੱਕਦੀ ਨਹੀਂ ਤੇ ਉਹਨੂੰ ਚੁਕਾ ਕੇ ਪਰਚਾ ਜਾਂ ਜੇਲ੍ਹ ਭੇਜੀਏ ਬਾਈ। ਬਹੁਤ ਧੰਨਵਾਦ ਜੀ ਸਾਰਿਆਂ ਵੀਰਾਂ ਦਾ।